ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹਨੇਰਖਾਨੇ ਨਾਲ ਖਲਾਰਾ ਬੜਾ ਪਿਆ ਸੀ। ਸਵੇਰੇ ਅਸੀਂ ਬੈੱਡ ਸ਼ੀਟਾਂ ਵਗੈਰਾ ਚੇਂਜ ਕੀਤੀਆਂ ਸਾਰੀਆਂ, ਸਫਾਈ ਹੋ ਗਈ ਆ। ਇਹ ਪੋਚਾ ਲਾਉਣ ਡਏ ਆ ਬਾਹਰ। ਸਾਰਾ ਸਾਡਾ ਕੰਮ ਸਾਂਭਿਆ ਗਿਆ ਇੱਦਾਂ। ਸਫਾਈ ਹੋ ਜੇ ਨਾ, ਫਿਰ ਇੱਦਾਂ ਲੱਗਦਾ ਅੱਧਾ ਕੰਮ ਸਾਂਭਿਆ ਗਿਆ। ਬੈੱਡ ਸ਼ੀਟਾਂ ਤਾਂ ਚੇਂਜ ਕੀਤੀ ਬੈੱਡ ਸ਼ੀਟ, ਘੱਟਾ ਜਿਹੜਾ ਰਾਤ ਉੱਡਿਆ ਬੜਾ ਸੀ ਨਾ, ਉਹਦੇ ਨਾਲ ਘੱਟਾ ਬੜਾ ਪਿਆ ਸੀ ਸਾਰੇ ਪਾਸੇ। ਤੇ ਰਾਤ ਇੰਨਾ ਹਨੇਰੀ ਝੱਖੜ ਆਇਆ, ਮੇਰੇ ਹਿਸਾਬ ਨਾਲ ਸਾਰਿਆਂ ਨੂੰ ਸਫਾਈਆਂ ਕਰਨੀਆਂ ਪਈਆਂ ਹੋਣੀਆਂ। ਸੰਦੀਪ ਕਹਿਣ ਡਈ ਕੱਲ੍ਹ ਹੀ ਅਜੇ ਮੈਂ ਡੀਪਲੀ ਸਫਾਈ ਕੀਤੀ ਸੀ ਤੇ ਇੰਨਾ ਰਾਤ ਅੱਜ ਘੱਟਾ ਚੜ੍ਹ ਗਿਆ। ਤੇ ਦੀਦੀ ਹੋਣਾਂ ਨੇ ਵੀ ਥੱਲੇ ਧੋਤਾ ਧਾਤਾ ਸੀ ਵਿਹੜਾ, ਤੇ ਰਾਤੀ ਜੋ ਹਨੇਰੀ ਤੂਫਾਨ ਆਇਆ, ਕੋਈ ਹਿਸਾਬ ਨਹੀਂ, ਸਾਰੇ ਫੇਰ ਘੱਟਾ ਇੰਨਾ ਚੜ੍ਹ ਗਿਆ। ਤੇ ਆਪਾਂ ਪਹਿਲਾਂ ਬਾਹਰ ਦਾ ਬਾਹਰੋਂ ਚੁੱਕ ਲਿਆ ਸੀ ਤੇ ਹੁਣ ਅੰਦਰ ਦਾ, ਤੇ ਸਾਡੀ ਵੀ ਸਾਰੀ ਸਫਾਈ ਹੋ ਗਈ। ਫਿਰ ਨਾ ਲਾਈਟ ਵੀ ਗਈ ਰਾਤ ਦੀ, ਉਦੋਂ ਦੀ ਲਾਈਟ ਹੀ ਗਈ ਹੈ। ਇਹ ਆ ਕਿ ਦੋਨੋਂ ਦਰਵਾਜ਼ੇ ਖੋਲ੍ਹ ਲਏ ਸੀ। ਜਦੋਂ ਬਾਰਿਸ਼ ਹੋ ਗਈ ਨਾ, ਫਿਰ ਘੱਟਾ ਨਹੀਂ ਨਾ ਉੱਡਦਾ, ਫਿਰ ਠੰਡੀ ਹਵਾ ਆਉਣ ਡਈ ਸੀ, ਫਿਰ ਮੌਸਮ ਠੰਡਾ ਹੀ ਸੀ ਰਾਤ। ਜੋ ਸਵੇਰੇ ਉੱਠ ਕੇ ਘਰ ਵੇਖਿਆ, ਮਿੱਟੀ ਘੱਟਾ ਚੜ੍ਹਿਆ, ਓਹੋ ਬੜਾ ਜ਼ਿਆਦਾ। ਉਧਰ ਗਮਲੇ ਗੁਮਲੇ ਡਿੱਗ ਗਏ ਸੀ ਬਾਹਰ। ਫਿਰ ਇਹਨਾਂ ਨੇ ਸਵੇਰੇ ਸੈੱਟ ਕੀਤੇ। ਦਸ ਵਜੇ ਦਾ ਟਾਈਮ ਹੋ ਗਿਆ। ਅਸੀਂ ਅੱਜ ਲੇਟ ਹੀ ਉੱਠੇ ਹਾਂ, ਨੌ ਵਜੇ ਤੱਕ। ਇੱਕ ਘੰਟਾ ਲੱਗਾ ਸਫਾਈ ਕਰਨ ਤੇ। ਇੱਕ ਘੰਟਾ ਨਹੀਂ, ਮਤਲਬ ਹੌਲੀ ਹੌਲੀ ਬੈੱਡਸ਼ੀਟ ਵਗੈਰਾ ਵੀ ਚੇਂਜ ਕੀਤੀਆਂ, ਉਹ ਕੱਪੜੇ ਵੀ ਜੋੜੇ ਅਲਮਾਰੀ ਦੇ, ਥੋੜ੍ਹੇ ਸੈੱਟ ਕੀਤੇ, ਉੱਦਣ ਦੇ ਉੱਦਾਂ ਹੀ ਰੱਖਣ ਡਏ ਹਾਂ। ਤੇ ਟੈਂਕੇ ਤੇ ਮੈਂ ਦੱਸ ਹੀ ਦਿੱਤਾ, ਮੇਰੇ ਰਿਮੂਵ ਹੋ ਗਏ ਆ। ਪਿੱਤੇ ਦਾ ਆਪਰੇਸ਼ਨ ਹੋਇਆ ਸੀ ਨਾ, ਟੈਂਕੇ ਰਿਮੂਵ ਹੋ ਗਏ ਸਾਰੇ। ਤੇ ਠੀਕ ਆ ਹੁਣ, ਹਲਕੇ ਹਲਕਾ ਹੈਗਾ ਜਿੱਥੋਂ ਥਰੈਡ ਜਿਹਾ ਕੱਢਿਆ ਹੈ। ਤੇ ਬਸ ਹੁਣ ਰੋਟੀ ਬਣਾਵਾਂਗੇ ਠਹਿਰ ਕੇ। ਮੈਂ ਤੇ ਸਵੇਰੇ ਖਾਲੀ ਪੇਟ ਵਾਲੀ ਦਵਾਈ ਖਾ ਕੇ ਥੋੜ੍ਹੀ ਜਿਹੀ ਖਿਚੜੀ ਖਾ ਲਈ ਸੀ ਤੇ ਹੁਣ ਸਵੇਰ ਦੀ ਦਵਾਈ ਖਾਣੀ ਆ। ਦਵਾਈ ਉਹਨਾਂ ਨੇ, ਡਾਕਟਰ ਨੇ ਚੇਂਜ ਕਰਤੀ, ਕਿਉਂਕਿ ਮੈਂ ਦੱਸਿਆ ਸੀ ਕਿ ਮੈਂ ਦੋ ਤਿੰਨ ਦਿਨ ਹੋ ਗਏ ਠੀਕ ਨਹੀਂ ਆ। ਇੱਕ ਦਿਨ ਪੇਟ ਖਰਾਬ ਸੀ, ਦੂਸਰੇ ਦਿਨ ਉੱਦਾਂ ਵੋਮਟਿੰਗ ਵਾਲਾ ਹਾਲ ਸੀ। ਅੱਜ ਵੀ ਥੋੜ੍ਹਾ ਹੁੰਦਾ ਸੀ, ਰਾਤ ਵੀ। ਮੈਂ ਪਤਾ ਕੀ ਕੀਤਾ, ਮੈਂ ਜਿੰਨੀ ਵਾਰੀ ਜਾਗ ਆਏ ਨਾ, ਉਨੀ ਵਾਰੀ ਪਾਣੀ ਪੀਵੀ ਗਈ, ਪਾਣੀ ਪੀਵੀ ਗਈ ਤੇ ਸਹੀ ਹੋਇਆ। ਵੀ ਥੋੜ੍ਹਾ ਪਾਣੀ ਪੀ ਕੇ ਸੌਂ ਗਈ, ਫਿਰ ਪਾਣੀ ਦਾ ਗਲਾਸ ਪੀ ਕੇ ਸੌਂ ਗਈ ਤੇ ਅੱਜ ਥੋੜ੍ਹਾ ਸਹੀ ਲੱਗਣ ਡਿਆ ਏ, ਪਰ ਹਲਕਾ ਹਲਕਾ ਨਾ ਜਿਵੇਂ ਘਬਰਾਹਟ ਜਿਹੀ ਹੁੰਦੀ ਆ, ਉੱਦਾਂ ਹੁੰਦੀ ਆ ਅਜੇ ਵੀ। ਇੱਥੋਂ ਥੋੜ੍ਹੀ ਜਿਹੀ ਦਰਦ ਨਿਕਲਦੀ ਆ, ਬਾਕੀ ਠੀਕ ਆ।
ਬਾਹਰ ਆ ਗਿਆ ਸਬਜ਼ੀ ਵਾਲਾ ਭਾਈ। ਆਪਾਂ ਵੀ ਅੱਜ ਸਬਜ਼ੀ ਲਵਾਂਗੇ। ਰੋਟੀ ਤੇ ਮੇਰੀ ਬੰਦ ਕੀਤੀ ਡਾਕਟਰ ਨੇ, ਕਿਉਂਕਿ ਮੈਂ ਦੋ ਦਿਨ ਠੀਕ ਨਹੀਂ ਸੀ ਤੇ ਡਾਕਟਰ ਕਹਿੰਦੇ ਜੇ ਰੋਟੀ ਨਹੀਂ ਖਾਣੀ, ਕਹਿੰਦੇ ਜੇ ਦਲੀਆ ਖਿਚੜੀ ਖਾਓ, ਤੇ ਮੈਂ ਖਿਚੜੀ ਖਾ ਖਾ ਕੇ ਅੱਕ ਗਈ ਹਾਂ। ਅੱਜ ਮੇਰਾ ਇਰਾਦਾ ਕਿ ਮੈਂ ਥੋੜ੍ਹਾ ਜਿਹਾ ਤੜਕਾ ਲਾ ਕੇ ਖਿਚੜੀ ਦਲੀਆ ਬਣਾ ਲਾਂਗੀ ਆਲੂ ਉਲੂ ਪਾ ਕੇ, ਤੇ ਵੇਖਦੇ ਹਾਂ। ਹੋਰ ਕੋਈ ਸਬਜ਼ੀ ਲੈ ਲੈਣੀ ਸੀ।
ਭਿੰਡੀ, ਅਰਬੀ, ਉਹ ਪੇਠਾ, ਬਸ। ਭਿੰ ਪੇਠਾ ਉਹ ਜਿਹੜਾ ਬਣਾਉਂਦੇ ਆ।
ਪੇਠਾ ਕਿਹੜਾ? ਹਲਵਾ।
ਹੂੰ।
ਲੈ ਲਓ, ਬਣਾ ਲੈਨੇ।
ਲੱਲਾ
ਹਾਂ, ਲੈ ਲਓ, ਉਹੀ ਲੈ ਲਓ।
ਟੀਂਡੇ ਬਣਾਉਣੇ ਆ।
ਟਿੰਡੇ ਬਣਾਉਣੇ ਆ? ਚਲ ਠੀਕ ਹੈ, ਮੈਂ ਵੀ ਥੋੜੀ ਥੋੜੀ ਦਾਲ ਲਾ ਲੂੰਗੀ ਰੋਟੀ ਨੂੰ, ਪਰ ਡਾਕਟਰ ਨੇ ਮਨਾ ਕੀਤਾ, ਪਰ ਕੀ ਕਰਾਂ, ਖਿਚੜੀ ਖਾ ਕੇ ਅੱਕ ਗਈ ਆ। ਇੱਕ ਦੋ ਬੁਰਕੀ ਤੇ ਰੋਟੀ ਦੀ ਖਾ ਹੀ ਸਕਦੀ ਆ। ਪਚਦੀ ਨਹੀਂ ਨਾ। ਜਦੋਂ ਸਾਡਾ ਰਾਤ ਸਰੀਰ ਜਿਹੜਾ ਰਿਲੈਕਸ ਤੇ ਜਾਂਦਾ ਨਾ, ਪੂਰਾ ਪ੍ਰੋਸੈਸ ਕਰਦਾ ਅੰਦਰੋਂ ਸਰੀਰ ਰਿਲੈਕਸ ਤੇ ਜਾਂਦਾ ਹੈ, ਫਿਰ ਉਦੋਂ ਜਿਹੜਾ ਕੰਮ ਸਰੀਰ ਦਾ ਹੁੰਦਾ ਏ ਤੇ ਉਹ ਫਿਰ ਐਸਿਡ ਜਿਹਾ ਜਿਹੜਾ ਨਾ ਉਹ ਵੋਮਟਿੰਗ ਆਉਂਦੀ ਉਹਦੇ ਨਾਲ ਬਣਦਾ ਜਿਹੜਾ, ਮਤਲਬ ਰੋਟੀ ਪਚਦੀ ਨਹੀਂ ਆ, ਅਜੇ ਹੌਲੀ ਹੌਲੀ ਪਚਣੀ ਆ। ਡਾਕਟਰ ਕਹਿੰਦੇ ਤੂੰ ਰੋਟੀ ਕਿਤੇ ਰੱਜ ਕੇ ਤੇ ਨਹੀਂ ਖਾ ਲੈਂਦੀ। ਤੁਸੀਂ ਦੱਸਿਓ ਵਲੋਗ ਵੇਖ ਕੇ ਕਿ ਮੈਂ ਉਦਣ ਦੀ ਰੋਟੀ ਰੱਜ ਕੇ ਖਾਣ ਡਈ ਆ। ਕੌਲੀ ਕੌਲੀ 'ਚ ਖਿਚੜੀ ਖਾਣ ਡਈ, ਕੌਲੀ ਕੌਲੀ ਮੈਂ ਦਲੀਆ ਖਾਣ ਡਈ ਆ, ਤੇ ਇੱਦਾਂ। ਦਲੀਆ ਨਹੀਂ ਖਾਣਾ।
ਹੈ?
ਮੈਂ ਦਲੀਆ ਨਹੀਂ ਖਾਣਾ।
ਆ ਹੁਣੇ ਗਿਆ ਨਹੀਂ ਖਾਣਾ ਨਹੀਂ ਤੂੰ।
ਮੈਂ ਨਹੀਂ ਖਾਣਾ।
ਆ ਵੇਖ ਕਿੱਦਾਂ ਖਾਂਦਾ ਇਹਨੂੰ।
ਰੋਜ਼ ਦਲੀਆ ਖਿਚੜੀ, ਦਲੀਆ ਖਿਚੜੀ, ਦਲੀਆ ਖਿਚੜੀ।
ਪਰੌਂਠੀ ਬਣਾ ਕੇ ਦੇਵਾਂ ਤੈਨੂੰ ਇੱਕ ਚਾਰ ਨਾਲ?
ਹੂੰ। ਚਾਂਪਾਂ, ਚਾਂਪਾਂ, ਬਰਗਰ, ਪੀਜ਼ਾ। ਕਿੱਦਣ? ਦੋ ਮਹੀਨੇ ਬਾਅਦ? ਹੈਂ? ਬੋਲੋ, ਦੋ ਮਹੀਨੇ ਬਾਅਦ ਹੈਂ ਕਿ ਇੱਕ ਮਹੀਨੇ ਬਾਅਦ ਖਾ ਸਕਦੀ ਆ?
ਹੂੰ।
ਬੋਲ, ਬੋਲੋ ਵੀ।
ਕੀ?
ਭਾਂਡੇ ਧੋਣ ਦੇ। ਬੋਲੋ।
ਇੱਕ ਮਹੀਨਾ ਕੁਛ ਨਹੀਂ।
ਮਤਲਬ ਇੱਕ ਮਹੀਨੇ ਬਾਅਦ ਖਾ ਸਕਦੀ ਆ?
ਡਾਕਟਰ ਨੇ ਤੈਨੂੰ ਕੱਲ ਸਮਝਾਇਆ ਕੁਛ ਨਹੀਂ ਖਾਣਾ ਤੇ ਤੂੰ ਫੇਰ।
ਇਹ ਤੇ ਦਲੀਆ ਬਣੂਗਾ, ਮੈਂ ਵੀ ਦਲੀਆ ਖਾਵਾਂਗਾ।
ਚੱਲ ਚੰਗਾ, ਤੁਹਾਡੀ ਵੀ ਡਾਈਟਿੰਗ ਹੋਏਗੀ, ਪਤਲੇ ਹੋਵੋਗੇ। ਮੋਟੇ ਹੋਈ ਜਾਂਦੇ, ਪਤਲੇ ਹੋਵੋਗੇ ਮੇਰੇ ਬਹਾਨੇ।
ਹੋਇਆ।
ਹੂੰ ਹੋਏ ਕੱਲ ਸੰਦੀਪੀ ਕੋਲੋਂ ਰੋਟੀ ਖਾ ਗਿਆ, ਸੱਤ ਅੱਠ ਰੋਟੀਆਂ ਖਾ ਗਿਆ, ਪਤਲੇ ਹੋਏ। ਰਹਿਣ ਤੋਂ, ਲੂਣ ਵਾਲਾ ਬਣਾ ਲੈਨੇ ਆ।
ਅੱਛਾ।
ਹੈਂ?
ਨਹੀਂ ਨਹੀਂ।
ਹੈਂ?
ਮਿਰਚਾਂ ਮੁਰਚਾਂ ਪਾਵਾਂ ਵਿੱਚ?
ਆਹੋ, ਆਲੂ ਪਾ ਕੇ, ਟਮਾਟਰ ਪਾ ਕੇ, ਮਿਰਚ ਪਾ ਕੇ, ਕਾਲੀ ਮਿਰਚ ਪਾ ਕੇ।
ਹੂੰ। ਇਹ ਮਿਰਚਾਂ ਵਾਹਵਾ ਸੁੱਟਾਂ ਵਿੱਚ ਹਨਾ?
ਸਪਾਈਸੀ।
ਸਪਾਈਸੀ ਜਿਹਾ ਬਣਾਵਾਂ, ਜਿੱਦਾਂ ਤੂੰ ਖਾਂਦੀ ਹੁੰਦੀ ਸਪਾਈਸੀ ਆ।
ਬਾਅਦ ਚ ਔਖੀ ਹੋਣਾ, ਰਹਿਣ ਦੇ। ਅੱਜ ਮੈਂ ਉਦਾਂ ਹੀ ਕਰਨ ਦੀ, ਉਦਾਂ ਮੈਂ ਕਹਿਣ ਦੀ ਲੂਣ ਵਾਲਾ ਬਣਾ ਲਈਏ।
ਕਿੱਡੀ ਭੂਏ ਚੜੀ ਹੈ। ਨਹੀਂ, ਮੈਂ ਲੈਂਦਾ ਉਹ ਕਿੱਥੇ ਆ? ਮਿੱਠਾ ਬਣਾਉਣ ਲੱਗਾ।
ਇੱਥੇ ਹੀ ਪਿਆ ਹੋਣਾ ਹੈ।
ਆਹ ਮਾਸਾ ਕੁ ਇੰਨਾ ਕੁ।
ਤੇ ਲੂਣ ਵਾਲਾ ਬਣਾ ਲੈਨੇ ਆ, ਨਹੀਂ ਤੇ ਖਿਚੜੀ ਚੌਲਾਂ ਵਰਗੀ ਬਣਾ ਲੈਨੇ ਆ। ਪਰਨੇ ਤੇ ਕੀ ਲਾਇਆ ਜੇ? ਮੇਰਾ ਰੋਟੀ ਖਾਣ ਨੂੰ ਦਿਲ ਕਰਨ ਦਾ ਰੋਟੀ।
ਮੈਂ ਬਾਜ਼ਾਰ ਜਾਣਾ, ਮੈਂ ਆਟਾ ਵੀ ਲੈ ਕੇ ਆਉਣਾ, ਸਾਰਾ ਕੁਝ।
ਦਲੀਆ। ਗੁੜ ਪਾਇਆ ਵਿੱਚ, ਸ਼ੱਕਰ ਸ਼ੱਕਰ ਪਾਈ ਆ।
ਹੂੰ। ਹਾਂ।
ਮੈਨੂੰ ਦਲੀਆ ਖਵਾ ਖਵਾ ਕੇ ਖਵਾ ਖਵਾ ਕੇ ਦਲੀਆ ਤੇ ਉਹ ਖਿਚੜੀ ਪੋਰ ਕਰ ਛੜਿਆ ਕਿ ਮੈਂ ਘਰੋਂ ਹੀ ਕੱਢ ਛੱਡਨੇ ਹੁਣ। ਦਲੀਆ ਖਿਚੜੀ ਤੁਹਾਨੂੰ ਨਹੀਂ ਲਾਗੇ। ਘੱਟ ਗੈਸ ਕਰਕੇ ਇੱਧਰ ਆ ਜੀਦਾ ਹੁੰਦਾ ਵਾ, ਸੁਣਦੇ ਨਹੀਂ। ਪਾਣੀ ਚ ਵੇਖੋ ਅੱਡੀ ਐ ਕਲੀਨ ਆ ਘਰ। ਬੂਹਾ ਹੀ ਬੰਦ ਕੀਤਾ ਕਿਉਂਕਿ ਹਵਾ ਚੱਲਣ ਦੀ ਮਾੜੀ ਮਾੜੀ, ਮੈਂ ਨਹੀਂ ਚਾਹੁੰਦੀ ਕਿ ਘੱਟਾ ਚੜ ਜੇ ਥੋੜਾ ਜਿਹਾ ਫੇਰ, ਕਿਉਂਕਿ ਪੋਚਾ ਲਾਇਆ ਹੋਇਆ ਏ। ਆ ਗਈ ਆ ਤੇ ਰਾਤ ਦੀ ਰੋਟੀ ਦਾ ਟਾਈਮ ਆ ਤੇ ਅਸੀਂ ਬਣਾਉਣ ਲੱਗੇ ਆ ਟਿੰਡੇ, ਕਿਉਂਕਿ ਕੱਲ ਇਹਨਾਂ ਨੇ ਕੰਮ ਤੇ ਜਾਣਾ। ਇਹ ਆਟਾ ਗੁੰਨਣ ਡੇ ਆ, ਇਹਨਾਂ ਨੇ ਕੰਮ ਤੇ ਜਾਣਾ ਏ ਤੇ ਫਿਰ ਸਵੇਰੇ ਸਵੇਰੇ ਸਬਜ਼ੀ ਬਣੀ ਹੋਊਗੀ ਤੇ ਫੁਲਕੇ ਲਾ ਕੇ ਲੈ ਜਾਣਗੇ। ਤੇ ਸਬਜ਼ੀ ਬੈਠੀ ਬੈਠੀ ਕੱਟ ਦਿੰਨੇ ਆ, ਤੜਕਾ ਲਾਉਣ ਚ ਕੁਛ ਭਾਰ ਨਹੀਂ ਹੁੰਦਾ। ਤੇ ਸਾਡੀ ਰਾਤ ਦੀ ਰੋਟੀ, ਮੈਂ ਤੜਕਾ ਲਾਤਾ ਏ ਤੇ ਇਹਨਾਂ ਨੇ ਆਟਾ ਗੁੰਨਤਾ। ਆਟਾ ਗੁੰਨਿਆ ਵੀ ਕਿੰਨਾ ਸੋਹਣਾ ਗੁੰਨਿਆ, ਇਦਾਂ ਦਾ ਮੇਰੇ ਕੋਲ ਵੀ ਨਹੀਂ ਗੁੱਝਦਾ। ਤੇ ਇਹਨਾਂ ਨੇ ਫੁਲਕੇ ਲਾ ਲੈਣੇ ਆ। ਤੇ ਆਹ ਸਬਜ਼ੀ ਜਿਹੜੀ ਮੈਂ ਦੁਪਹਿਰੇ ਬਣਾਈ ਸੀ, ਇਹੀ ਮੈਂ ਬ੍ਰੈਡ 'ਚ ਥੋੜੀ ਜਿਹੀ ਰੱਖੀ ਤੇ ਖਾ ਲਈ ਸੀ ਬਸ। ਤੇ ਉਹ ਜਿੱਥੇ ਸਟਿਚ ਲੱਗੇ ਆ ਉੱਥੇ ਸਰੋਂ ਦਾ ਤੇਲ ਲਾ ਲਾਂਗੀ ਤੇ ਫਿਰ ਮੈਂ ਨਹਾਉਣੀ ਆ।
ਨਾਲੇ ਸਿਰ ਨਹਾਉਣਾ ਹੈ। ਉਦਣ ਦਾ ਹੀ ਨਹਾਤਾ ਸੀ ਜਿੱਦਣ ਦਾ ਮੈਂ ਵਲੌਗ 'ਚ ਦੱਸਿਆ ਸੀ ਨਾ ਸ਼ਨੀਵਾਰ ਦਾ, ਤੇ ਅੱਜ ਐਤਵਾਰ ਆ, ਅੱਠ ਦਿਨ ਹੋ ਗਏ ਆ। ਤੇ ਹੁਣ ਮੈਂ ਹਾਂ ਸਿਰ ਸੁਰ ਧੋਲਾ ਤੇ ਹੁਣ ਮੈਂ ਸਵੇਰੇ ਮਿਲਦੀ ਆ ਤੁਹਾਨੂੰ। ਹੁਣ ਤੇ ਬਸ ਰੋਟੀ ਸਾਡੀ ਬਣ ਜਾਣੀ ਆ। ਭੁੱਖ ਮੈਨੂੰ ਤੇ ਮੈਂ ਤੇ ਰੋਟੀ ਖਾਣੀ ਨਹੀਂ ਆ, ਇਹਨਾਂ ਨੇ ਹੀ ਖਾਣੀ ਆ। ਤੇ ਇਹਨਾਂ ਆਪਣੇ ਫੁਲਕੇ ਲਾ ਕੇ ਖਾ ਲੈਣੇ ਆ। ਤੇ ਸਵੇਰੇ ਕੱਲ੍ਹ ਤੋਂ ਇਹਨਾਂ ਨੇ ਕੰਮ ਤੇ ਵੀ ਜਾਣਾ ਹੈ, ਕਿ ਸਵੇਰੇ ਸਵੇਰੇ ਰੋਟੀ ਲਾ ਕੇ ਲੈ ਜਾਇਆ ਕਰਨਗੇ। ਸਾਰਾ ਦਿਨ ਕਿਹੜਾ ਘਰ ਹੁਣ ਕੰਮ ਹੁੰਦਾ ਕੋਈ ਮਾੜਾ ਮੋਟਾ, ਤੇ ਮੈਂ ਹੁਣ ਕਰ ਲਿਆ ਕਰਨਾ ਲਾਗੋਂ ਆਪ ਹੀ। ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ, ਕਿਵੇਂ ਹੋ ਸਭ? ਸਿਮਰ ਰੋਟੀ ਲਾਉਣ ਡੇ ਆ, ਇਹਨਾਂ ਕੰਮ ਤੇ ਜਾਣਾ ਅੱਜ। ਅੱਠ ਦਿਨ, ਅੱਠ ਦਿਨ ਘਰ ਰਹੇ ਛੁੱਟੀਆਂ ਕਰਕੇ, ਅੱਠ ਦਿਨ ਮੇਰੇ ਕਰਕੇ। ਤੇ ਅੱਜ ਮੈਂ ਕਿਹਾ ਤੁਸੀਂ ਕੰਮ ਤੇ ਚੱਲ ਜਾਓ, ਕਿਉਂਕਿ ਟੈਂਕੀ ਤੇ ਉੱਦਾਂ ਹੀ ਠੀਕ ਹੋ ਗਏ ਆ। ਬਸ ਆ ਜਿਹੜਾ ਦਿਲ ਨੂੰ ਘਬਰਾਹਟ ਹੁੰਦੀ ਉਹੀ ਹੁੰਦੀ ਆ, ਤੇ ਉਹ ਮੈਂ ਖਿਚੜੀ ਬਣਾ ਲਾਂਗੀ ਦੁਪਹਿਰੇ। ਬਾਕੀ ਕੋਈ ਭਾਰਾ ਕੰਮ ਨਹੀਂ ਕਰਦੀ, ਸਫਾਈ ਹੈਗੀ ਆ ਸਾਡੇ ਘਰੇ। ਤੇ ਕੰਮ ਤੇ ਚੱਲ ਜਾਣਗੇ, ਫੁਲਕੇ ਬਣਾਉਣ ਡੇ ਆ, ਆਪਣੇ ਫੁਲਕੇ ਆਪੇ ਬਣਾ ਕੇ ਲੈ ਜਾਣਗੇ। ਰਾਤ ਦੀ ਜਿਹੜੀ ਟਿੰਡਿਆਂ ਦੀ ਸਬਜ਼ੀ ਪਈ ਸੀ ਨਾ ਉਹਦੇ ਨਾਲ। ਤੇ ਕੰਮ ਤੇ ਜਾਣਗੇ ਤੇ ਵਧੀਆ ਹੈ, ਕਿਉਂਕਿ ਇੰਨੀਆਂ ਛੁੱਟੀਆਂ ਕਰਕੇ ਵਾਰਾ ਨਹੀਂ ਖਾਂਦਾ। ਮੈਂ ਵੀ ਠੀਕ ਆ। ਜਿਹੜੀ ਰੋਟੀ ਖਾਧੀ ਸੀ ਨਾ ਮੈਂ ਰਾਤੀ ਅੱਧੀ ਤੋਂ ਇੰਨੀ ਕੁ, ਉਹ ਵੀ ਪਚ ਗਈ ਆ ਟਿੰਡਿਆਂ ਦੀ ਸਬਜ਼ੀ ਨਾਲ, ਥੋੜ੍ਹੀ ਥੋੜ੍ਹੀ ਸਬਜ਼ੀ ਲਾ ਲਾ ਕੇ, ਕਿਉਂਕਿ ਡਾਕਟਰ ਨੇ ਕਿਹਾ ਹੈ ਕਿ ਰੱਜ ਕੇ ਰੋਟੀ ਨਹੀਂ ਖਾਣੀ। ਉਹਨੇ ਤੇ ਇਹ ਕਿਹਾ ਕਿ ਦਾਲ ਖਿਚੜੀ ਖਾਣੀ, ਪਰ ਮੈਂ ਖੁਦ ਕਿਹਾ ਕਿ ਥੋੜ੍ਹੀ ਥੋੜ੍ਹੀ ਰੋਟੀ ਚਾਲੂ ਕਰਕੇ ਕੋਸ਼ਿਸ਼ ਕਰਾਂ ਕਿ ਹੌਲੀ ਹੌਲੀ ਪਚੇਗੀ। ਤੇ ਅੱਜ ਥੋੜ੍ਹਾ ਠੀਕ ਆ, ਪਰ ਥੋੜ੍ਹਾ ਜਿਹਾ ਇੱਥੋਂ ਅਜੇ ਵੀ ਹੁੰਦਾ ਅੰਦਰੋਂ ਦਿਲ ਨੂੰ, ਪਰ ਠੀਕ ਆ ਅੱਗੇ ਨਾਲੋਂ। ਜਿਹੜੇ ਪਿਛਲੇ ਸੱਤ ਅੱਠ ਦਿਨ ਨਿਕਲੇ ਆ ਉਹਨਾਂ ਨਾਲੋਂ ਸਹੀ ਆ ਅੱਜ। ਤੇ ਅੱਜ ਮੈਂ ਠੀਕ ਵੀ ਆ ਕਿ ਮੈਂ ਸਹੀ ਫੀਲ ਕਰਨ ਦੀ ਵਧੀਆ। ਤੇ ਹੁਣ ਮੈਂ ਥੋੜ੍ਹੀ ਜਿਹੀ ਚਾਹ ਪੀ ਸਕਦੀ ਹਾਂ, ਥੋ ਦੋ ਕੁ ਬ੍ਰੈਡ ਖਾ ਸਕਦੀ ਉਹਦੇ ਨਾਲ। ਤੇ ਚਾਹ ਬਣਾਉਂਦੇ ਆ ਤੇ ਪੀਂਦੇ ਆ। ਦੇਵ ਦੀਆਂ ਰੋਟੀਆਂ ਦਿਖਾਵਾਂ ਕਿੱਡੀਆਂ ਕਿੱਡੀਆਂ ਵੱਡੀਆਂ ਰੋਟੀਆਂ ਲਾਈਆਂ ਇਹਨਾਂ ਨੇ। ਰੋਟੀ ਗੋਲ ਆ ਪੂਰੀ, ਐ ਗੋਲ ਆ, ਪਰ ਹੈ ਸਾਈਜ਼ 'ਚ ਵੱਡੀ ਆ ਤੇ ਮੋਟੀ ਆ। ਦੱਸੋ, ਆ ਰੋਟੀ ਵੇਲ ਲੈਂਦੇ, ਵੇਲੋ।
ਚੱਲ ਇਹਨਾਂ ਨੂੰ ਰੋਟੀ ਲਾਉਣ ਦੀ, ਆਪਾਂ ਲਾਗੇ ਚਾਹ ਧਰ ਲਈਏ। ਮੈਂ ਰੋਟੀ ਲਾ ਦਿੰਨੀ ਆ, ਪਰ ਇਹ ਕਹਿੰਦੇ ਜ਼ੋਰ ਲੱਗਣਾ ਵਾ, ਅਜੇ ਰਹਿਣ ਹੀ ਦੇ। ਚੱਲ ਦੋ ਕੁ ਦਿਨ ਰਹਿਣ ਦਿੰਨੇ ਅਜੇ। ਮੈਨੂੰ ਕਹਿੰਦੇ ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ, ਪਰ ਕਰਨਾ ਵੀ ਕੀ ਮੈਂ, ਘਰ ਘਰ ਸਾਫ਼ ਆ। ਇਹ ਕੰਮ ਤੇ ਚੱਲ ਜਾਣਾ ਤੇ ਇਹਨੂੰ ਲੱਗਦਾ ਕਿ ਸ਼ਾਇਦ ਮੈਂ ਪਿੱਛੋਂ ਪੰਗੇ ਲਵਾਂਗੀ, ਕੋਈ ਕੰਮ ਕਰੂੰਗੀ। ਪਰ ਜਿਹੜਾ ਭਾਰ ਵਾਲਾ ਨਹੀਂ ਆ, ਉਹ ਤੇ ਮੈਂ ਕਰ ਹੀ ਸਕਦੀ ਹੌਲੀ ਹੌਲੀ, ਪਰ ਕੋਈ ਕੰਮ ਹੈ ਨਹੀਂ ਕਰਨ ਵਾਲਾ ਤੇ ਨਹੀਂ ਕਰਦੀ। ਚਾਹ ਪੀਣ ਲੱਗੀ ਆ ਬਸ। ਕੱਪੜੇ ਧੋਣ ਵਾਲੇ ਪਏ ਆ। ਹੈਂ,
ਕੋਈ ਗੱਲ ਨੀ, ਮੈਂ ਧੋ ਲਾਂਗਾ।
ਚਾਹ ਦਿੱਤੀ ਆ ਥੋੜੀ ਜੀ ਤੇ ਆ ਬ੍ਰੈਡ। ਇਹ ਹੈ ਮੇਰਾ ਬਿਮਾਰਾਂ ਵਾਲਾ ਖਾਣਾ। ਨਹੀਂ ਨਾ ਜਗਣ ਦੀ, ਦੋਵੇਂ ਦਰਵਾਜ਼ੇ ਬੰਦ ਆ। ਕੱਲ ਮੈਂ ਸੁੱਕੇ ਆਲੂ ਖਾਦੇ ਸੀ ਬ੍ਰੈਡ ਨਾਲ ਤੇ ਅੱਜ ਬ੍ਰੈਡ ਚਾਹ ਨਾਲ। ਹਾਂ, ਪਚ ਗਿਆ। ਅੱਜ ਸਵੇਰੇ ਸਹੀ ਰਹੀ ਆ, ਥੋੜਾ ਜਿਹਾ ਹੋਇਆ ਪਰ ਠੀਕ ਆ। ਪਾਣੀ ਦੇ ਗਲਾਸ ਦੋ ਪੀਤੇ ਮੈਂ। ਪਾਣੀ ਬਹੁਤ ਜ਼ਿਆਦਾ ਪੀਂਦੀ ਮੈਂ, ਬਹੁਤ ਜ਼ਿਆਦਾ ਪਾਣੀ ਪੀਂਦੀ ਬਾਰ ਬਾਰ। ਬਰਾਊਨ ਬ੍ਰੈਡ ਵੀ ਆਟੇ ਦੇ ਹੁੰਦੇ, ਸਮਝ ਨਹੀਂ ਆਈ ਰੋਟੀ ਭਾਰੀ ਹੈ ਤੇ ਬਰਾਊਨ ਬ੍ਰੈਡ ਵੀ ਭਾਰੇ ਹੀ ਹੋ ਸਕਦੇ ਆ। ਰੋਟੀ ਪਚਦੀ ਨਹੀਂ। ਮੈਂ ਆਪਣੇ ਜੋਗੀ ਖਿਚੜੀ ਬਣਾ ਲਈ ਆ ਤੇ ਦਵਾਈ ਖਾਣੀ ਆ, ਤਾਂ ਕਰਕੇ ਮੈਂ ਖਿਚੜੀ ਖਾ ਲਾਂ ਤੇ ਖਿਚੜੀ ਖਾ ਕੇ ਦਵਾਈ ਖਾਣੀ। ਥੋੜੀ ਜਿਹੀ ਖਿਚੜੀ ਬਣਾ ਲਈ ਆਪਣੇ ਜੋਗੀ। ਜੇ ਕੰਮ ਤੋਂ ਤੇ ਇਹਨਾਂ ਨੇ ਨਿੰਬੂ ਪਾਣੀ ਬਣਾਇਆ ਹੁਣ ਆ ਕੇ। ਸੱਤ ਵਜੇ ਆਏ ਕੰਮ ਤੋਂ, ਸੱਤ ਵਜੇ, ਤੇ ਮੈਂ ਪਾਣੀ ਦੀ ਬੋਟਲ ਸਰਾਣੇ ਰੱਖੀ। ਸਾਰਾ ਦਿਨ ਮੈਂ ਪਾਣੀ ਪੀ ਪੀ ਕੇ ਪੀ ਪੀ ਕੇ ਤੇ ਥੋੜੀ ਜਿਹੀ ਖਿਚੜੀ ਖਾਧੀ ਸੀ, ਉੱਠਾ ਹੀ ਨਹੀਂ ਹੋਣ ਡਈ। ਫਿਰ ਮੈਂ ਪਾਣੀ ਪੀ ਪੀ ਕੇ ਪੀ ਪੀ ਕੇ ਆਪਣਾ ਦਿਨ ਕੱਢਿਆ। ਨਾਲੇ ਅੱਧਾ ਸੇਬ ਖਾਧਾ ਸੀ ਮੈਂ, ਪਤਾ ਨਹੀਂ ਹੁਣ ਰਾਤ ਔਖੀ ਹੋਵਾਂ ਉਹਦੇ ਨਾਲ ਭਾਵੇਂ। ਸੇਬ ਵੀ ਸਖਤ ਹੁੰਦਾ ਵਾ, ਫਰੂਟ ਨੂੰ ਪਚਾਉਣ ਲਈ ਜ਼ਿਆਦਾ ਟਾਈਮ ਲੱਗਦਾ। ਇਹ ਕਹਿੰਦੇ ਸੀ ਖਾ ਖਾ ਖਾ, ਫਿਰ ਮੈਂ ਅੱਧਾ ਸੇਬ ਖਾਧਾ। ਮੈਂ ਅੱਧਾ ਖਾ ਲੈਨੀ, ਉਹ ਵੀ ਨਿੱਕੇ ਨਿੱਕੇ ਟੁਕੜੇ ਕਰਕੇ ਫਿਰ ਖਾਧਾ। ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।